ਉਹ ਇੰਪੋਰਟੈਂਟ ਹੈ। ਜੇ ਅੱਜ ਵੀ ਸਾਡੀ ਬੇਨਤੀ ਉਹ ਮੰਨ ਲੈਣ ਤੇ ਅੱਜ ਵੀ ਉਹਨਾਂ ਦੀ ਸਿਹਤ ਹੈ ਜਿਹੜੀ, ਉਹ ਡਾਕਟਰ ਸਾਹਿਬ ਔਰ ਪੂਰੀ ਮੈਡੀਕਲ ਟੀਮ, ਇਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ, ਉਹ ਲੱਗਿਆ ਹੋਇਆ। ਆਹੀ ਬੇਨਤੀ ਜਿਹੜੀ ਮੈਂ ਤੁਹਾਨੂੰ ਕੀਤੀ ਹੈ, ਜਿਹੜੀ ਮੈਂ ਉਹਨਾਂ ਨੂੰ ਕੀਤੀ ਹੈ, ਇਹੀ ਬੇਨਤੀ ਔਰ ਇਹੀ ਅਰਦਾਸ ਮੈਂ ਸਮੁੱਚੇ ਪੰਜਾਬ ਨੂੰ ਵੀ ਕਰੂੰਗਾ ਕਿ ਇਹ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰਿਆਂ ਨੂੰ ਪਤਾ ਕਿ ਸੰਘਰਸ਼ ਲੰਬਾ ਚੱਲੂਗਾ। ਉਸ ਸੰਘਰਸ਼ ਦੇ ਦੌਰਾਨ ਸੰਘਰਸ਼ ਵੀ ਉਹ ਤਾਂ ਹੀ ਚੱਲੂਗਾ, ਤਾਂ ਹੀ ਕਾਮਯਾਬ ਹੋਊਗਾ ਜੇ ਉਹਨਾਂ ਦੀ ਸਿਹਤ ਸਿਹਤਯਾਬ ਰਹਿਣਗੇ, ਉਹ ਸਿਹਤ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਅਸੀਂ ਅੱਜ ਆਏ ਹਾਂ। ਅੱਜ ਵੀ ਤੁਸੀਂ ਪਿਛਲੀ ਦੇਰੀ ਨੂੰ ਛੱਡ ਕੇ ਜੇ ਅੱਗੇ ਹੋਰ ਦੇਰੀ ਨਾ ਹੋਵੇ, ਉਹਦੇ ਉੱਪਰ ਆਪਾਂ ਫੋਕਸ ਕਰੀਏ ਤਾਂ ਮੈਂ ਸਮਝਦਾ ਕਿ ਬਿਹਤਰ ਹੋਏਗਾ।
ਸਰ, ਕੇਂਦਰ ਦੇ ਉੱਪਰ ਦਬਾਅ ਕਿਸ
ਪੰਜਾਬ ਸਰਕਾਰ ਵੱਲੋਂ ਕੋਈ
ਹੋਰ ਕੋਈ ਗੱਲਬਾਤ ਹੋਈ ਹੈ?
ਤਰ੍ਹਾਂ ਬਣੇਗਾ ਸਰ?
ਐਸਾ ਚੈਨਲ ਤਿਆਰ ਕੀਤਾ
ਸਰਦਾਰ।
ਕੇਂਦਰ ਦੇ ਉੱਪਰ ਦਬਾਅ ਕਿਸ ਤਰ੍ਹਾਂ ਬਣੇਗਾ ਉਹ
ਗਿਆ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦਾ, ਕਿਉਂਕਿ ਤੀਹ ਦਿਨ ਹੋ ਗਏ, ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਨਿਊਜ਼ ਸਾਹਮਣੇ ਨਹੀਂ ਆਈ।
ਦੇਖੋ, ਉਹਦੇ ਬਾਰੇ ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਰੈਗੂਲਰ ਇਨ ਟੱਚ ਨੇ ਕੇਂਦਰ ਸਰਕਾਰ ਦੇ। ਅਸੀਂ ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਕੋਲੇ ਹੋ ਕੇ ਆਏ, ਮੇਰੇ ਨਾਲ ਔਰ ਮੇਰੇ ਕੈਬਨਿਟ ਦੇ ਸਾਥੀ ਹੋ ਕੇ ਆਏ ਨੇ। ਪਿਛਲੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਦੇ ਜਿੱਥੇ ਖੁਦ ਪ੍ਰਧਾਨ ਮੰਤਰੀ ਮੌਜੂਦ ਸੀਗੇ, ਉੱਥੇ ਸੰਘਰਸ਼ ਕੀਤਾ, ਸਾਰੀਆਂ ਆਪੋਜੀਸ਼ਨ ਪਾਰਟੀਆਂ ਦੇ ਨਾਲ ਰਲ ਕੇ ਕੀਤਾ। ਸੋ ਮੈਂ ਸਮਝਦਾ ਕਿ ਇੱਕ ਲੜਾਈ ਹੈ ਜਿਹੜੀ ਉਹ ਚੱਲ ਰਹੀ ਹੈ, ਪਰ ਲੜਾਈ ਇਹ ਲੰਬੀ ਚੱਲਣੀ ਹੈ ਕਿਉਂਕਿ ਜਿਹੋ ਜਿਹੀ ਬੇਸ਼ਰਮੀ ਕੇਂਦਰ ਸਰਕਾਰ ਨੇ ਧਾਰੀ ਹੋਈ।
ਸਰ, ਪੁਲ ਦਾ ਕੰਮ ਕਦੋਂ ਹੋਏਗਾ? ਜਾਣੀ ਕਿ ਜੇ ਅਗਰ ਉਹ ਨਹੀਂ ਮੰਨਦੇ, ਤੁਸੀਂ ਅਪੀਲ ਵੀ ਕੀਤੀ ਹੈ ਕਿ ਉਹ ਜੇ ਅਗਰ ਛੱਡ ਦੇਣ, ਜੇ ਉਹ ਨਹੀਂ ਮੰਨਦੇ, ਕਿਉਂਕਿ ਫਿਰ ਤਾਂ ਹਰ ਘੰਟਾ ਹਰ ਦਿਨ ਭਾਰੀ ਆ, ਕਿ ਕੋਈ ਪਹਿਲੀ ਕੋਈ ਮੁਲਾਕਾਤ ਉਹਨਾਂ ਦੇ ਕਰਾਉਣ ਦੇ ਲਈ ਤੁਸੀਂ ਅੱਗੇ ਜਾ ਰਹੇ ਹੋ ਜਾਂ ਫਿਰ ਸੀਐਮ ਸਾਹਿਬ ਜਾ ਰਹੇ ਨੇ ਉਸ ਦੇ ਵੱਲ?
ਅਸੀਂ ਅਸੀਂ ਉਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ ਕਿ ਅਸੀਂ ਆਪ ਦੇ ਪੱਧਰ ਤੇ ਜਿੰਨੀ ਸਾਨੂੰ ਸਮਝ ਆਉਂਦੀ ਹੈ, ਸਰਕਾਰ ਵੀ ਤੇ ਪਾਰਟੀ ਵੀ, ਅਸੀਂ ਤਾਂ ਉਹ ਕੰਮ ਕਰ ਹੀ ਰਹੇ ਹਾਂ। ਜੇ ਕੋਈ ਇਹੋ ਜਿਹੀ ਜਥੇਬੰਦੀ ਹੈ, ਡੱਲੇਵਾਲ ਸਾਹਿਬ ਚਾਹੁੰਦੇ ਨੇ ਕਿ ਹਾਂ ਸਪੈਸੀਫਿਕਲੀ ਤੁਸੀਂ ਆਹ ਕੰਮ ਕਰੋ, ਇਹਦੇ ਨਾਲ ਇਸ ਸੰਘਰਸ਼ ਨੂੰ ਹੋਰ ਮਜ਼ਬੂਤੀ ਮਿਲ ਜਾਂਦੀ, ਅਸੀਂ ਤਾਂ ਉਹ ਵੀ ਕਰਨ ਨੂੰ ਤਿਆਰ ਹਾਂ। ਅਸੀਂ ਉਹੀ ਆਪਦੇ ਵੱਲੋਂ ਬੇਨਤੀ ਕਰ ਤੇ ਉਹਨਾਂ ਵੱਲੋਂ ਹੁਕਮ ਲੈਣਾ ਜਿਹੜਾ ਉਹ ਆਏ ਸੀਗੇ ਤਾਂ ਕਿ ਤਾਂ ਕਿ ਸੰਘਰਸ਼ ਨੂੰ ਹੋਰ ਮਜ਼ਬੂਤ ਕਰਕੇ ਹੱਕੀ ਮੰਗਾਂ ਮਨਾਈਆਂ ਜਾ ਸਕਣ।
ਅਰੋੜਾ ਸਾਹਿਬ, ਤਿਆਰ ਤਿਆਰ ਕਿੰਨੀ ਕੁ ਦੇਰੀ ਲੱਗੇਗੀ ਹਜੇ ਤਿਆਰ ਹੋਣ 'ਚ? ਕਿਉਂਕਿ ਮੈਂ ਉਹੀ ਗੱਲ ਆ ਤੇ ਫੇਰ ਆ ਰਿਹਾ, ਕੋਈ ਡਾਕਟਰਾਂ ਨੇ ਕਹਿ ਦਿੱਤਾ ਕਦੇ ਵੀ ਕੁਝ ਵੀ ਹੋ ਸਕਦਾ, ਕਦੇ ਮਾੜੀ ਖਬਰ ਸੁਣਨ ਨੂੰ ਮਿਲ ਸਕਦੀ,
ਹੈਲੋ
ਇਸ ਮੈਂ
ਕਿਉਂਕਿ ਤੀਹ ਦਿਨਾਂ ਬਾਅਦ ਪੂਰੀ ਕੈਬਨਿਟ ਇੱਥੇ ਪਹੁੰਚੀ ਹੈ।
ਹੈਲੋ
ਮੈਂ ਬਾਈ ਜੀ ਇਹੀ ਤਾਂ ਮੈਂ ਤੁਹਾਨੂੰ ਮੈਂ ਬੇਨਤੀ ਕਰ ਰਿਹਾ ਕਿ ਇਸ ਚੀਜ਼ ਦੀ ਗੰਭੀਰਤਾ ਨੂੰ ਦੇਖਦੇ ਹੋਏ ਹੀ ਅਸੀਂ ਆਏ ਹਾਂ ਨਾ ਜੀ।
ਕਰਨਾ ਮੈਂ ਉੱਥੇ ਹੀ ਸੀਗਾ।
ਡਾਕਟਰ ਸਾਹਿਬ ਵੀ ਆਏ ਨੇ, ਖੇਤੀਬਾੜੀ ਮੰਤਰੀ ਵੀ ਆਏ ਨੇ, ਸਾਰੇ ਕੰਮ ਜੋ ਕੇਂਦਰ ਸਰਕਾਰ ਨੇ ਇੱਕ ਮਸੌਦਾ ਬਣਾ ਕੇ ਭੇਜਿਆ ਉਹਦੇ ਉੱਪਰ ਵੀ ਜੋ ਖੇਤੀਬਾੜੀ ਮੰਤਰੀ ਸਾਹਿਬ ਨੇ ਉਹ ਕੰਮ ਕਰ ਰਹੇ ਨੇ, ਹੈਲਥ ਦੇ ਜਿਹੜੇ ਪੈਰਾਮੀਟਰਸ ਨੇ ਉਹ ਡਾਕਟਰ ਸਾਹਿਬ ਦੀ ਟੀਮ ਚੈੱਕ ਕਰ ਰਹੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆਪਾਂ ਅੱਗੇ ਵਾਸਤੇ ਇਹ ਉਹਨਾਂ ਦੀ ਸਿਹਤ ਕਿਵੇਂ ਸੰਭਾਲਣੀ ਹੈ ਤੇ ਸੰਘਰਸ਼ ਨੂੰ ਕਿਵੇਂ ਕਿਵੇਂ ਲੜ ਕੇ, ਕਿਵੇਂ ਚਲਾ ਕੇ ਕੇਂਦਰ ਸਰਕਾਰ ਨੂੰ ਪਹਿਲਾਂ ਦੀ ਤਰ੍ਹਾਂ ਗੋਡੇ ਭਾਰ ਕਰਨਾ ਹੈ। ਲੜਾਈ ਤਾਂ ਅੱਜ ਇਕੱਲੇ ਡੱਲੇ ਸਾਹਿਬ ਡੱਲੇਵਾਲ ਸਾਹਿਬ ਤਾਂ ਮੋਢੀ ਨੇ, ਲੜਾਈ ਤਾਂ ਪੂਰੇ ਪੰਜਾਬ ਦੀ ਲੜ ਰਹੇ ਨੇ, ਉਹਦੇ ਵਿੱਚ ਆਪਾਂ ਰਲ ਮਿਲ ਕੇ ਸਾਰੇ ਸਾਥ ਦਈਏ ਜਿੱਥੇ ਸਾਡਾ ਵੀ ਸਾਡੇ ਵੀ ਮੌਜੂਦਗੀ ਹੋਊਗੀ।
ਸਰ ਸਰ, ਕੋਈ ਆਲ ਪਾਰਟੀ ਮੀਟਿੰਗ ਨਹੀਂ ਬੁਲਾਈ ਜਾ ਸਕਦੀ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ? ਕਿਸਾਨ ਇਹ ਵੀ ਕਹਿ ਰਹੇ ਨੇ ਕਿ ਸਾਰੇ ਇੱਕ ਮੰਚ ਤੇ ਹੋਣ, ਭਾਵੇਂ ਵਿਰੋਧੀ ਹੋਣ ਭਾਵੇਂ।
ਆਲ ਪਾਰਟੀ। ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਜੇ ਜੇ ਕਿਸਾਨ ਭਰਾ, ਕਿਸਾਨ ਜਥੇਬੰਦੀਆਂ ਚਾਹਣਗੀਆਂ ਤੇ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਵਿੱਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ।
All party meeting.
ਉਹ ਬੇਨਤੀ ਹੈ ਜਿਹੜੀ ਅਸੀਂ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ, ਪਰ ਆਲ ਪਾਰਟੀ ਮੀਟਿੰਗ ਦੇ ਵਿੱਚ ਕਿਹਦਾ ਸਟੈਂਡ ਕੀ ਹੋਊਗਾ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ। ਕੇਂਦਰ ਸਰਕਾਰ ਹੀ ਉਹਦੇ ਵਿੱਚੋਂ ਐਬਸੈਂਟ ਹੋਣੀ ਹੈ ਬੀਜੇਪੀ, ਤੇ ਉਹਨਾਂ ਨੇ ਮੰਨਣਾ ਨਹੀਂ ਹੈਗਾ ਤੇ ਮੰਗਾਂ ਸਾਰੀ ਦੇ ਸਾਰੀਆਂ ਉਹਨਾਂ ਨਾਲ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਟ੍ਰੈਟਜੀ ਉਹੋ ਜਿਹੀ ਹੋਣੀ ਚਾਹੀਦੀ ਹੈ, ਉਹੋ ਜਿਹੀ ਸਟੀਕ ਹੋਣੀ ਚਾਹੀਦੀ ਹੈ ਜਿਹਦੇ ਵਿੱਚੋਂ ਕੋਈ ਰਿਜ਼ਲਟ ਨਿਕਲ ਸਕੇ।
ਅਮਨ ਜੀ, ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ, ਕਿ ਆਮ ਆਦਮੀ ਪਾਰਟੀ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦਾ ਸਮਰਥਨ ਕਰਦੀ ਹੈ?
ਅਮਨ ਜੀ, ਅਮਨ ਜੀ ਇੱਕ
ਨਹੀਂ, ਦੇਖੋ, ਇਹਦੇ ਵਿੱਚ ਪਾਰਟੀ ਦਾ ਸਵਾਲ ਨਹੀਂ ਹੈਗਾ ਜੀ। ਉਹਨਾਂ ਵੱਲੋਂ ਇਹ ਉਹਨਾਂ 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 ਵੱਲੋਂ ਉਹਨਾਂ ਵੱਲੋਂ ਇਹ ਅਪੀਲ ਹੈ, ਜਿੰਨੇ ਕਿਸਾਨ ਭਰਾ ਚਾਹੁੰਦੇ ਹੋਣਗੇ।
ਕਿਉਂਕਿ ਉਹਨਾਂ ਵੱਲੋਂ ਦਫ਼ਤਰ ਵੀ ਬੰਦ ਰੱਖਣ ਦਾ ਐਲਾਨ ਕੀਤਾ ਗਿਆ।
ਸਾਡੇ ਵੱਲੋਂ ਨਾ ਸਰਕਾਰ, ਦੇਖੋ, ਪਾਰਟੀ ਦਾ ਸਵਾਲ ਨਹੀਂ ਹੈ ਜੀ। ਪਾਰਟੀ ਦੇ ਨਾਲ ਨਾਲ ਅਸੀਂ ਇੱਕ ਰਿਸਪੌਂਸਿਬਲ ਸਟੇਟ ਗਵਰਨਮੈਂਟ ਵੀ ਆ। ਅਸੀਂ ਜਿਹੜਾ ਬੰਦਾ ਕੋਈ ਉਹਨਾਂ ਦੇ ਇਸ ਅਪੀਲ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਬੰਦ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ, ਉਹ ਜੀ ਸਦਕੇ ਕਰੇ। ਜਿਹੜਾ ਨਹੀਂ ਕਰਨਾ ਚਾਹੁੰਦਾ ਹੈ, ਨਹੀਂ sir, nobody will be forced to do it or not to do it.
Aman ji
Punjab ਸਰਕਾਰ ਕਰੂਗੀ ਜੀ?
ਡਾਕਟਰ ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ
ਪੰਜਾਬ
ਪੰਜਾਬ ਸਰਕਾਰ ਕਰੂਗੀ
ਡਾਕਟਰ
ਇੱਕ ਮਿੰਟ
ਬੰਦ ਦਾ ਸਮਰਥਨ?
ਇਸ ਗੱਲ ਦਾ ਜ਼ਿਕਰ ਕਰ ਰਹੇ ਕਿ ਤੁਰੰਤ ਆਈਸੀਯੂ ਸ਼ਿਫਟ ਕੀਤਾ ਜਾਵੇ, ਸਿਹਤ ਦੇ ਨਾਜ਼ੁਕ ਨੂੰ ਦੇਖਦੇ ਹੋਏ।
ਹਾਂ ਹਾਂ, ਇਹਦੇ ਚ ਤੁਹਾਡਾ ਬੜਾ ਰੈਲੇਵੈਂਟ ਸਵਾਲ ਹੈ ਜੀ। ਆਹ ਸਵਾਲ ਨੇ ਜਿਹੜੇ ਇਹ ਮੈਂ ਚਾਹੁੰਦਾ ਅੱਜ ਆਪਣਾ ਸਾਰਿਆਂ ਦਾ ਕੰਸਰਨ ਉਹ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜਾ ਹੈਲਥ ਪੈਰਾਮੀਟਰਸ ਨੇ, ਉਹਦੇ ਵਾਸਤੇ ਖੇਤੀਬਾੜੀ ਜੋ ਹੈਲਥ ਮਿਨਿਸਟਰ ਨੇ ਡਾਕਟਰ ਬਲਵੀਰ ਸਿੰਘ ਜੀ। ਡਾਕਟਰ ਸਾਹਿਬ, ਤੁਸੀਂ ਪਲੀਜ਼।
ਅਮਨ ਜੀ, ਇੱਕੋ ਮੰਗ ਕਰ ਰਿਹਾ ਅ, ਡੱਲੇਵਾਲ ਸਾਹਿਬ ਆਪਣੇ ਸਾਥੀਆਂ ਤੋਂ, ਉਹਨਾਂ ਦੀ ਇੱਕੇ ਮੰਗ ਆ ਕਿ ਮੈਨੂੰ ਇੱਥੋਂ ਕਿਸੇ ਵੀ ਹਾਲ ਦੇ ਵਿੱਚ ਚੁੱਕਣ ਨਾ ਦਿੱਤਾ ਜਾਵੇ, ਵੀ ਮੇਰੀ ਇਹੀ ਆਖਰੀ ਇੱਛਾ ਹੈ। ਪਰ ਸਰਕਾਰ ਹੈ, ਉਹ ਕਹਿੰਦੇ ਪੰਜਾਬ ਸਰਕਾਰ ਲਗਾਤਾਰ ਇਹ ਚਾਰਾਜੋਈ ਕਰ ਰਹੀ ਹੈ, ਉਹਨਾਂ ਨੂੰ ਕਿਸੇ ਵੇਲੇ ਵੀ ਚੱਕਣ ਦੀ ਜਗ੍ਹਾ।
ਦੇਖੋ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਦੀ ਗੱਲ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਚਾਰਾ ਚਾਰਾਜੋਈ ਹੋ ਰਹੀ ਹੈ ਉਹਨਾਂ ਨੂੰ ਚੱਕਣ ਦੀ ਧੱਕੇ ਦੇ ਨਾਲ, ਇਹੋ ਜੀ ਗੱਲ ਨਾ ਕੋਈ ਸਾਡੇ ਸਾਰੀ ਅੱਧੀ ਕੈਬਨਿਟ ਬੈਠੀ ਹੈ ਜਿੱਥੇ, ਨਾ ਕੋਈ ਸਾਡੇ ਧਿਆਨ 'ਚ ਕੱਲ ਸੀ, ਨਾ ਅੱਜ ਤੇ ਨਾ ਕੱਲ ਨੂੰ ਹੋਊਗੀ। ਇਹੋ ਜੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਹੱਥ ਜੋੜ ਕੇ ਇੱਕ ਬੇਨਤੀ ਕਰਨ ਆਏ ਉਹਨਾਂ ਨੂੰ। ਸੋ ਇਹ ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੇਕਾਰ ਨੇ, ਇਹ ਨਿਰਾਧਾਰ ਨੇ, ਇਹਨਾਂ ਦਾ ਕੋਈ ਬੇਸਿਸ ਨਹੀਂ ਹੈਗਾ।
ਜਿਹੜਾ ਛੱਬੀ ਨਵੰਬਰ ਨੂੰ ਉਠਾਇਆ ਗਿਆ ਸੀ, ਉਹ ਕਿਸ ਤਹਿਤ ਉਠਾਇਆ ਗਿਆ ਸੀ?
ਨਹੀਂ, ਦਿਨ ਰਾਤ ਦਾ ਪਹਿਰਾ ਲਾਉਣਾ।
ਛੱਬੀ ਨਵੰਬਰ ਨੂੰ ਇਸੇ ਜਗ੍ਹਾ ਤੋਂ ਉਠਾਇਆ ਗਿਆ।
ਦੇਖੋ ਦੇਖੋ ਇਸ ਤਰ੍ਹਾਂ ਕਿ ਤੁਸੀਂ ਮੈਡੀਕਲ ਦੱਸੋ।
ਹਾਂ, ਥੋੜਾ ਜਿਹਾ ਦੱਸ
ਦੇਖੋ ਦੇਖੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ,
ਸਰ, ਥੋੜੀ ਥੋੜਾ ਲਾਊਡ ਥੋੜਾ।
ਇਨਸਾਨੀਅਤ ਦੇ ਨਾਤੇ ਇਨਸਾਨੀਅਤ ਦੇ ਨਾਤੇ ਜਿਹੜੀ ਲੜਾਈ ਕਿਸਾਨਾਂ ਵਾਸਤੇ ਡੱਲੇਵਾਲ ਜੀ ਲੜ ਰਹੇ ਆ, ਅਸੀਂ ਸਾਰੇ ਉਹਦੇ ਕਾਇਲ ਹੈ। ਉਹਨਾਂ ਦੇ ਸਿਰੜ ਦੀ ਔਰ ਜਿਸ ਤਰ੍ਹਾਂ ਲੜਾਈ ਲੜ ਰਹੇ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਅਸੀਂ ਦਿਲੋਂ ਉਹਦਾ ਸਤਿਕਾਰ ਕਰਦੇ ਆ। ਔਰ ਪਹਿਲੇ ਦਿਨ ਤੋਂ ਜਦੋਂ ਇਹ ਫਰਵਰੀ ਵਿੱਚ ਉੱਥੇ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਅਸੀਂ ਮੈਡੀਕਲ ਸਰਕਲ ਦੇ ਦੇ ਉੱਤੇ ਵੀ ਪਿੱਛੇ ਹਸਪਤਾਲ ਤਿਆਰ ਕਰਕੇ ਵੀ, ਤੇ ਅੱਜ ਤੱਕ ਅਸੀਂ ਜਿਹੜਾ ਹੈਗਾ ਇਹ ਦਰਜਨਾਂ ਨਹੀਂ ਸੈਂਕੜੇ ਕਿਸਾਨ ਜਿਹੜੇ ਉਹਨਾਂ ਦਾ ਇਲਾਜ ਕੀਤਾ ਜੀ, ਮਰਹਮ ਪੱਟੀ ਕੀਤੀ ਹੈ। ਔਰ ਡੱਲੇਵਾਲ ਜੀ ਜਦੋਂ ਦੇ ਬਿਮਾਰ ਹੈ, ਮੇਰੇ ਵੀਰ ਜੀ, ਗੱਲ ਇਹ ਨਹੀਂ ਹੁੰਦੀ ਵੀ ਮੈਂ ਆਇਆ ਕਿ ਨਹੀਂ ਆਇਆ। ਮੇਰੀ ਟੀਮ ਰੋਜ਼ ਆਉਂਦੀ ਹੈ, ਪਹਿਲੇ ਦਿਨ ਤੋਂ ਆਉਂਦੀ ਹੈ, ਮੋਨੀਟਰ ਕਰ ਰਹੀ ਆ, ਐਡਵਾਈਸ ਕਰਦੀ ਹੈ। ਸਰਕਾਰ ਇਕੱਲੀ ਮਿਨਿਸਟਰ ਨਹੀਂ ਆਉਂਦਾ, ਉਹਦੇ ਵਿੱਚ ਸਾਡੇ ਅਫਸਰ ਸਾਹਿਬਾਨ ਵੀ ਹੁੰਦੇ ਆ, ਸਾਡਾ ਸਿਵਲ ਸਰਜਨ, ਸਾਡੇ ਜਿਹੜੇ ਬੋਰਡ ਆਫ ਡਾਇਰੈਕਟਰ ਬਣਾਇਆ ਸੀ ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਲਗਾਤਾਰ ਅਸੀਂ ਉਹਨਾਂ ਨੂੰ ਜਿਹੜੀ ਆਪਣੀ ਹੈ ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਦੇ ਬਾਕੀ ਦੇ ਲੀਡਰ ਵੀ ਉਹਨਾਂ ਨਾਲ ਅਸੀਂ ਕਰ ਰਹੇ ਆ।
ਤੁਸੀਂ ਸਰ ਕੈਮਰੇ ਦੇ ਪਿੱਛੇ ਹੋ।
ਸਾਨੂੰ ਉਹਨਾਂ ਦੀ ਸਿਹਤ ਦੀ ਚਿੰਤਾ ਹੈਗੀ ਆ, ਉਹਨਾਂ ਦੀ ਇਨਟੇਕ ਘਟ ਰਹੀ ਆ। ਇਸ ਵੇਲੇ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਜੋ ਪ੍ਰਧਾਨ ਜੀ ਨੇ ਕਿਹਾ, ਅਸੀਂ ਬਿਲਕੁਲ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਅਨਸ਼ਨ ਛੱਡੋ, ਬਿਲਕੁਲ ਉਹਨੂੰ ਕੰਟੀਨਿਊ ਕਰੋ, ਪਰ ਜਿਹੜਾ ਉਹਨਾਂ ਨੂੰ ਜਿੰਦਾ ਰੱਖਣ ਲਈ ਮੈਡੀਕਲ ਟ੍ਰੀਟਮੈਂਟ ਦੀ ਲੋੜ ਹੈ ਉਹ ਅਸੀਂ ਇੱਥੇ ਕਰਾਂਗੇ। ਜਿਹੜੀ ਗੱਲ ਤੁਹਾਡਾ ਸਵਾਲ ਸੀਗਾ ਜੀ, ਅਸੀਂ ਜਿਹੜਾ ਡਾਕਟਰ ਹੈ ਤੇ ਮੇਰੇ ਕੋਲ ਜਿਹੜਾ ਵੀ ਮਰੀਜ਼ ਆਉਂਦਾ, ਮੈਂ ਉਹਦੀ ਰਜਾਮੰਦੀ ਤੋਂ ਬਗੈਰ ਮੈਂ ਉਹਦਾ ਇਲਾਜ ਨਹੀਂ ਕਰ ਸਕਦਾ ਆਪਣੇ ਹਸਪਤਾਲ 'ਚ ਵੀ। ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੀ, ਸਾਨੂੰ ਰਜਾਮੰਦੀ ਚਾਹੀਦੀ ਹੈ ਇਹਨਾਂ ਦੀ, ਇਹਨਾਂ ਦੀ ਜਥੇਬੰਦੀ ਦੀ। ਅਸੀਂ ਇਲਾਜ ਕਰਨਾ ਚਾਹੁੰਦੇ ਹਾਂ, ਅਸੀਂ ਇੱਥੇ ਹੀ ਕਰ ਦਾਂਗੇ ਜੀ।
ਸਰ
ਜੇ ਕਹਿਣਗੇ ਹਸਪਤਾਲ 'ਚ ਜਾ ਕੇ ਕਰਾਂਗੇ, ਜਿੱਦਾਂ ਇਹ ਕਹਿਣਗੇ, ਲੇਕਿਨ ਉਹ ਰਜਾਮੰਦੀ ਨਾਲ ਕਰਾਂਗੇ।
ਇੱਕ ਡਾਕਟਰ ਸਵੈਮਾਨ ਦਾ ਜਿਹੜਾ ਵੀਡੀਓ ਆਉਂਦੀ ਹੈ, ਪੱਚੀ ਦਿਨ ਮਰਨ ਵਰਤ ਤੇ ਬੈਠੇ ਨੂੰ, ਵਿੱਕੀ ਜੀ, ਡਾਕਟਰ ਸਵੈਮਾਨ ਦੀ ਵੀਡੀਓ ਆਉਂਦੀ ਹੈ ਜੀ ਵੀ ਪੱਚੀ ਦਿਨ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਸੀਗੇ।
ਇੱਕ ਮਿੰਟ ਸਰ, ਇੱਕ ਚੀਜ਼ ਕਲੀਅਰ ਕਰ ਦਿਓ, ਤੁਸੀਂ ਰਿਪੋਰਟਾਂ ਦੇਖੀਆਂ ਹੋਣਗੀਆਂ ਉਹਨਾਂ ਦੀਆਂ।
ਸੁਪਰੀਮ ਕੋਰਟ ਦੇ ਵਿੱਚ ਸਰਕਾਰ ਕਹਿੰਦੀ ਹੈ ਵੀ ਸਿਹਤ ਨਾਰਮਲ ਹੈਗੀ, ਉਹ ਕਹਿੰਦੇ ਮੈਂ ਕਿਸੇ ਵੀ ਚੈਨਲ ਤੇ ਕਿਤੇ ਵੀ ਡਿਬੇਟ ਕਰਨੀ।
ਜਿਹੜੀ ਰਿਪੋਰਟ ਗਈ ਆ
ਦੇਖੋ,
ਸਰ, ਰਿਪੋਰਟ ਕਲੀਅਰ ਕਰ ਦਿਓ, ਤੁਸੀਂ ਵੀ
ਸਰਕਾਰ ਵੱਲੋਂ।
ਮੇਰੀ ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ।
ਰਿਪੋਰਟਾਂ ਪੜ੍ਹੀਆਂ ਹੋਣਗੀਆਂ।
ਜਿਹੜੀ ਉਹਨਾਂ ਦੀ ਮੈਡੀਕਲ ਰਿਕਾਰਡ ਆ, ਜੋ ਇੱਥੇ ਉਹਦੀਆਂ ਰਿਪੋਰਟਸ ਆਈਆਂ, ਉੱਥੇ ਕੁਐਸਚਨ ਸਿਰਫ ਇਹ ਸੀਗਾ ਕਿ ਉਹਨਾਂ ਦੇ ਜਿਹੜੇ ਖੂਨ ਦੇ ਪੈਰਾਮੀਟਰ ਸੀਗੇ, ਉਹ ਇੱਕ ਜਿਹੜੀ ਮੈਡੀਕਲ ਦੀ ਰਿਪੋਰਟ ਸੀ, ਉਹ ਅਸੀਂ ਸਿਰਫ ਕੋਰਟ ਨੂੰ ਦੱਸ ਸਕਦੇ। ਅਸੀਂ ਕੋਰਟ ਨੂੰ ਕੋਰਟ ਨੂੰ ਅਸੀਂ ਦੱਸੀ ਆ, ਉਹ ਜੋ ਉਸ ਦਿਨ ਦੀਆਂ ਰਿਪੋਰਟ ਸੀਗੀਆਂ ਉਹਦੇ ਤੇ ਬੇਸਡ ਕਿਹਾ ਸੀਗਾ। ਇਹ ਨਹੀਂ ਕਿਹਾ ਵੀ ਉਹਨਾਂ ਦੀ ਸਿਹਤ ਠੀਕ ਆ। ਅਸੀਂ ਇਹ ਕਹਿ ਰਹੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਆਹ ਜਿਹੜੀਆਂ ਰਿਪੋਰਟਸ ਹੈ, ਆਹ ਵਾਲੀ ਰਿਪੋਰਟ ਜਿਹੜੀ ਵਿਦਇਨ ਨਾਰਮਲ ਲਿਮਿਟ ਹੈ, ਆਹ ਵਾਲੀ ਪ੍ਰੋਬਲਮ ਸੀ, ਇੱਕ ਇੱਕ ਦੋ ਪ੍ਰੋਬਲਮ ਹੈਗੀ ਆ। ਦੇਖੋ, ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦਾ ਹੈ ਕਿ ਉਹਦੇ 'ਚ ਜਿਹੜਾ ਉਹਦਾ ਫਿਜ਼ੀਕਲ ਹੈਲਥ ਹੈ ਉਹ ਇਹਨਾਂ ਦੀ ਕਮਜ਼ੋਰ ਹੈ, ਗੁਰਦਿਆਂ ਤੇ ਅਸਰ, ਲਿਵਰ ਤੇ ਅਸਰ ਹੋ ਰਿਹਾ, ਪਰ ਇੱਕ ਹੁੰਦਾ ਬੰਦੇ ਦਾ ਹੌਸਲਾ, ਸਿਰੜ, ਉਹ ਇਹਨਾਂ ਦਾ ਅੱਜ ਵੀ ਕਾਇਮ ਹੈ ਜੀ, ਅੱਜ ਵੀ ਕਾਇਮ ਹੈ। ਉਹਦੇ ਬੇਸ ਦੇ ਉੱਤੇ ਜਿਹੜਾ ਹੈਗਾ ਇਹਨਾਂ ਦੀ ਜਿਹੜੀਆਂ ਜਿਹੜੀਆਂ ਰਿਪੋਰਟਸ ਹੈ, ਕੋਰਟ ਨੇ ਸਿਰਫ ਕਿਹਾ ਸੀਗਾ ਉਹਨਾਂ ਦੇ ਟੈਸਟ ਕਰਾਓ, ਅਸੀਂ ਟੈਸਟ ਕਰਾ ਕੇ ਮਾਨਯੋਗ ਅਦਾਲਤ ਨੇ ਸਾਰੀਆਂ ਰਿਪੋਰਟਾਂ ਦੇ ਦਿੱਤੀਆਂ। ਉਹ report in context to that report ਗੱਲ ਹੋਈ।
ਅਮਨ ਜੀ, ਜਿਹੜੀਆਂ ਤੇਰਾਂ ਤੇਰਾਂ ਮੰਗਾਂ ਨੂੰ ਲੈ ਕੇ ਉਹ ਬੈਠੇ ਨੇਗੇ, ਤਾਂ ਲੱਗਦਾ ਵੀ ਕਈ ਵਾਰੀ ਕੰਡੀਸ਼ਨ ਇਹ ਹੁੰਦੀ ਹੈ ਵੀ ਕਿਹੜੀਆਂ ਮੰਗਾਂ ਨੇ, ਤੁਹਾਡੀ ਗੱਲਬਾਤ ਵੀ ਹੋਈ
ਸਰ, ਜਿਹੜੇ ਕੀਟੋਨ ਬੋਡੀ ਟੈਸਟ ਨੇ ਸਰ, ਸਰ ਮੈਡੀ ਕੀਟੋਨ ਬੋਡੀ ਟੈਸਟ ਨੇ ਮੈਡੀਕਲ ਵਿਭਾਗ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਰਕਾਰੀ ਜਿਹੜੇ ਡਾਕਟਰ ਨੇ ਉਹ ਰਿਪੋਰਟਾਂ ਨਹੀਂ ਕਰ ਰਹੇ।
ਇਹ ਕਰ ਰਹੇ ਆ ਜੀ, ਟ੍ਰੀਟਮੈਂਟ ਪੋਜ਼ਿਟਿਵ ਹੈ ਇਹਨਾਂ ਦਾ ਜੋ
ਉਹਨਾਂ ਨਾਲ ਵੀ ਇਹ ਮੰਗਾਂ ਤੇ ਸਹਿਮਤੀ ਬਣ ਸਕਦੀ ਹੈ?
ਸਾਰੀਆਂ ਸਾਰੀਆਂ ਮੰਗਾਂ ਸਾਰੀਆਂ ਮੰਗਾਂ ਦੇ ਉੱਪਰ
ਕਰ ਰਹੇ ਕਰਦੇ ਆ। ਤੁਸੀਂ ਦੇਖੋ, ਮੇਰੀ ਗੱਲ ਸੁਣੋ, ਜਿਹੜਾ ਬੰਦਾ ਜਿਹੜਾ ਬੰਦਾ ਆਪਣਾ ਸਰਕਾਰ ਦਾ ਡਾਕਟਰ ਨਹੀਂ ਨਾ, ਪ੍ਰਾਈਵੇਟ, ਉਹ ਜੋ ਮਰਜ਼ੀ ਕਰ ਰਿਹਾ, ਮੈਂ ਨਹੀਂ ਕਹਿ ਸਕਦਾ।
ਸਾਰੀਆਂ ਮੰਗਾਂ ਦੇ ਉੱਪਰ ਡਿਸਕਸ਼ਨ ਹੋਈ ਹੈ ਜੀ ਔਰ ਅਸੀਂ ਉਹਨਾਂ ਦੀਆਂ ਸਾਰੀਆਂ ਮੰਗਾਂ ਦੇ ਨਾਲ ਸਹਿਮਤ ਹਾਂ।
ਕੋਈ ਨਾ ਸਰ,
ਸਾਰੀ ਦੇ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਤੇ ਸਿਰੇ ਤੱਕ ਜਾਵਾਂਗੇ ਪੰਜਾਬ ਦੀ ਕਿਸਾਨੀ ਦੇ ਲਈ ਉਹ ਮੰਗਾਂ ਮਨਵਾਉਣ ਦੇ ਵਿੱਚ।
ਅਮਨ ਜੀ, ਜਿਹੜਾ ਪੰਜ ਮਿੰਟ ਚ ਐਮਐਸਪੀ ਵਾਲੀ ਗੱਲ ਸੀ, ਉਹ ਕਿਉਂ ਮੰਗੀ?
ਪ੍ਰੈਸ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਹੁਣ ਅਸੀਂ ਪੀਸੀ ਕਰਾਂਗੇ, ਸਾਡੇ ਆਗੂ ਪੀਸੀ ਕਰਨਗੇ। ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ, ਸਾਡੇ ਆਗੂ ਸਾਹਿਬਾਨ ਪੀਸੀ ਕਰਨਗੇ ਹੁਣੀ ਜਸਟ, ਪਲੀਜ਼ ਆਇਓ ਨਾ। ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ ਪ੍ਰੈਸ ਵਾਲੇ।